ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਕੱਲ੍ਹ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 1185 ਦੀ ਵਿਆਖਿਆ ਅਤੇ ਪਾਠ ਸਰਵਣ ਕੀਤੇ ਸੀ। ਆਓ ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 1186 ਦੀ ਵਿਆਖਿਆ ਅਤੇ ਪਾਠ ਸਰਵਣ ਕਰਦੇ ਹਾਂ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਬਸੰਤ ਹੰਡੋਲ ਮਹੱਲਾ ਪੰਜਵਾਂ। ਰਾਗ ਬਸੰਤ ਹੰਡੋਲ ਵਿੱਚ ਪੰਜਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਬਾਣੀ। ਮੂਲ ਨਾ ਬੂਝੈ ਆਪ ਨਾ ਸੂਝੈ, ਭਰਮ ਵਿਆਪੀ ਅਹਮਨੀ। ਹੇ ਭਾਈ, ਹਉਮੈ ਦੇ ਕਾਰਨ ਜੀਵ ਦੀ ਬੁੱਧੀ ਮਾਇਆ ਦੀ ਖਾਤਰ ਦੌੜ ਭੱਜ ਵਿੱਚ ਫਸੀ ਰਹਿੰਦੀ ਹੈ। ਤਾਂਹੀਏ ਜੀਵ ਆਪਣੇ ਮੂਲ ਪ੍ਰਭੂ ਨਾਲ ਸਾਂਝ ਨਹੀਂ ਪਾਉਂਦਾ ਅਤੇ ਆਪਣੇ ਆਪ ਨੂੰ ਵੀ ਨਹੀਂ ਸਮਝਦਾ ਅਤੇ ਜੀਵ ਮੂਰਖਪੁਣਾ ਬਹੁਤ ਕਰਦਾ ਹੈ, ਕਿਉਂਕਿ ਜੇ ਆਪਣੇ ਆਪ ਨੂੰ ਸਮਝਦਾ ਨਹੀਂ ਤੇ ਫਿਰ ਉਹ ਜੀਵ ਮੂਰਖ ਹੀ ਰਹਿੰਦਾ ਹੈ ਤੇ ਮਾਇਆ ਦੀ ਖਾਤਰ ਦੌੜ ਭੱਜ ਕਰਦਾ ਰਹਿੰਦਾ ਹੈ। ਇਸ ਕਰਕੇ ਉਹਦੀ ਬੁੱਧੀ ਭ੍ਰਿਸ਼ਟ ਹੋਈ ਹੁੰਦੀ ਹੈ। ਪਿਤਾ ਪਾਰਬ੍ਰਹਮ ਪ੍ਰਭ ਧਨੀ, ਹੇ ਮੇਰੇ ਪਿਤਾ ਪਾਰਬ੍ਰਹਮ, ਹੇ ਮੇਰੇ ਪ੍ਰਭੂ ਮਾਲਕ, ਮੋਹਿ ਨਿਸਤਾਰੋ ਨਿਰਗੁਣੀ ਰਹਾਉ। ਮੈਨੂੰ ਗੁਣਹੀਣ ਨੂੰ ਸੰਸਾਰ ਸਮੁੰਦਰ ਤੋਂ ਪਾਰ ਲੰਘਾ। ਰਹਾਉ। ਓਪਤ ਪਰਲੋ ਸਭ ਤੇ ਹੋਵੈ, ਇਹ ਵਿਚਾਰੀ ਹਰ ਜਨੀ। ਸੰਤ ਜਨਾਂ ਨੇ ਤਾਂ ਇਹੀ ਵਿਚਾਰਿਆ ਹੈ ਕਿ ਜਗਤ ਦੀ ਉਤਪਤੀ ਤੇ ਜਗਤ ਦਾ ਨਾਸ ਪਰਮਾਤਮਾ ਦੇ ਹੁਕਮ ਅਨੁਸਾਰ ਹੀ ਹੁੰਦਾ ਹੈ। ਨਾਮ ਪ੍ਰਭੂ ਕੇ ਜੋ ਰੰਗ ਰਾਤੇ, ਕਲ ਮੈਂ ਸੁਖੀਏ ਸੇ ਗਨੀ। ਜਿਹੜੇ ਮਨੁੱਖ ਪਰਮਾਤਮਾ ਦੇ ਨਾਮ ਪਿਆਰ ਰੰਗ ਵਿੱਚ ਰੰਗੇ ਰਹਿੰਦੇ ਹਨ, ਮੈਂ ਤਾਂ ਉਹਨਾਂ ਨੂੰ ਹੀ ਸੁਖੀ ਜੀਵਨ ਵਾਲੇ ਸਮਝਦਾ ਹਾਂ। ਅਵਰ ਉਪਾਉ ਨ ਕੋਈ ਸੂਝੈ, ਨਾਨਕ ਤਰੀਐ ਗੁਰ ਬਚਨੀ। ਹੇ ਨਾਨਕ ਆਖ, ਹੇ ਭਾਈ, ਗੁਰੂ ਦੇ ਬਚਨਾਂ ਉੱਤੇ ਤੁਰ ਕੇ ਹੀ ਸੰਸਾਰ ਸਮੁੰਦਰ ਤੋਂ ਪਾਰ ਲੰਘ ਸਕੀਦਾ ਹੈ। ਹੋਰ ਕੋਈ ਹੀਲਾ ਵਸੀਲਾ ਨਹੀਂ ਦਿਸਦਾ ਜਿਸ ਦੀ ਮਦਦ ਨਾਲ ਪਾਰ ਲੰਘਿਆ ਜਾ ਸਕੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਇੱਕ ਹੈ ਅਤੇ ਸਤਿਗੁਰ ਦੀ ਕਿਰਪਾ ਨਾਲ ਮਿਲਦਾ ਹੈ। ਰਾਗ ਬਸੰਤ ਹੰਡੋਲ ਮਹੱਲਾ ਨੌਵਾਂ। ਰਾਗ ਬਸੰਤ ਹੰਡੋਲ ਵਿੱਚ ਨੌਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ। ਸਾਧੋ ਇਹੋ ਤਨ ਮਿਥਿਆ ਜਾਣੋ। ਹੇ ਸੰਤ ਜਨੋ, ਇਸ ਸਰੀਰ ਨੂੰ ਨਾਸਵੰਤ ਸਮਝੋ। ਯਾ ਭੀਤਰ ਜੋ RAM ਬਸਤ ਹੈ, ਸਾਚੋ ਤਾਹੇ ਪਛਾਨੋ ਰਹਾਓ। ਇਹੋ ਜੱਗ ਇਸ ਸਰੀਰ ਵਿੱਚ ਜਿਹੜਾ ਪਦਾਰਥ ਵਸ ਰਿਹਾ ਹੈ, ਸਿਰਫ ਉਸ ਨੂੰ ਸਦਾ ਕਾਇਮ ਰਹਿਣ ਵਾਲਾ ਜਾਣੋ। ਰਹਾਉ। ਇਹੋ ਜਗ ਹੈ ਸੰਪਤ ਸੁਪਨੇ ਕੀ, ਦੇਖ ਕਹਾਂ ਐਡਾਨੋ। ਇਹ ਜਗਤ ਉਸ ਧਨ ਸਮਾਨ ਹੀ ਹੈ ਜਿਹੜਾ ਸੁਪਨੇ ਵਿੱਚ ਲੱਭ ਲਈਦਾ ਹੈ ਤੇ ਜਾਗਦਿਆਂ ਹੀ ਖਤਮ ਹੋ ਜਾਂਦਾ ਹੈ। ਇਸ ਜਗਤ ਨੂੰ, ਧਨ ਨੂੰ ਵੇਖ ਕੇ ਕਿਉਂ ਹੰਕਾਰ ਕਰਦਾ ਹੈ ਬੰਦਿਆ? ਸੰਗ ਤਿਹਾਰੈ ਕਛੂ ਨ ਚਾਲੈ, ਤਾਹੇ ਕਹਾਂ ਲਪਟਾਨੋ। ਇੱਥੋਂ ਕੋਈ ਵੀ ਚੀਜ਼ ਅੰਤ ਸਮੇਂ ਤੇਰੇ ਨਾਲ ਨਹੀਂ ਜਾ ਸਕਦੀ, ਫਿਰ ਇਸ ਨਾਲ ਕਿਉਂ ਚੰਬੜਿਆ ਹੋਇਆ ਹੈ? ਓਏ ਹੰਕਾਰੀ ਬੰਦਿਆ, ਤੂੰ ਪਰਮਾਤਮਾ ਦਾ ਨਾਮ ਕਿਉਂ ਨਹੀਂ ਸਿਮਰਦਾ? ਸਾਡੇ ਪਿੰਡ 'ਚ ਕਈ ਮੂਰਖ ਹਨ ਜਿਹੜੇ ਪਰਮਾਤਮਾ ਨੂੰ ਭੁੱਲੇ ਹੋਏ ਹਨ। ਸ਼ਾਮ ਨੂੰ ਜਦੋਂ ਰਹਿਰਾਸ ਸਾਹਿਬ ਦਾ ਟਾਈਮ ਹੁੰਦਾ ਹੈ, ਬਾਬਾ ਜੀ ਰਹਿਰਾਸ ਸਾਹਿਬ ਦੀ ਅਨਾਊਂਸਮੈਂਟ ਕਰਦੇ ਹਨ, ਰਹਿਰਾਸ ਸਾਹਿਬ ਦਾ ਜਾਪ ਸ਼ੁਰੂ ਹੁੰਦਾ ਹੈ ਤੇ ਸਾਡੇ ਪਿੰਡ ਦੇ ਮੂਰਖ ਫੁਕਰੇ ਟਰੈਕਟਰਾਂ 'ਤੇ ਡੈਕ ਲਾ ਕੇ ਗਲੀਆਂ 'ਚ ਤੁਰ ਪੈਂਦੇ ਹਨ। ਨਾ ਉਹ ਫੁਕਰੇ ਆਪ ਸੁਣਦੇ ਨੇ ਬਾਣੀ ਤੇ ਨਾ ਲੋਕਾਂ ਨੂੰ ਸੁਣਨ ਦਿੰਦੇ ਹਨ। ਫਿਰ ਹੋਰ ਤਰ੍ਹਾਂ ਦੇ ਵੀ ਮੂਰਖ ਹਨ ਜਿਹੜੇ ਮਾੜੀ ਮਾੜੀ ਗੱਲੇ ਸ਼ੋਟ ਪਟਾਕੇ ਵਜਾ ਕੇ ਸਾਡੇ ਪਿੰਡ ਦੇ ਖਾਸ ਕਰਕੇ ਹਵਾ ਨੂੰ ਪ੍ਰਦੂਸ਼ਿਤ ਕਰਦੇ ਹਨ ਤੇ ਸਾਹ ਲੈਣਾ ਵੀ ਔਖਾ ਹੋਇਆ ਹੈ ਗੁਰੂ ਪਿਆਰਿਓ। ਤੇ ਫਿਰ ਇੱਕ ਹੋਰ ਤਰ੍ਹਾਂ ਦੇ ਮੂਰਖ ਹਨ ਜਿਹੜੇ ਪਾਣੀ ਬਹੁਤ ਬਰਬਾਦ ਕਰਦੇ ਹਨ ਪੀਣ ਵਾਲਾ। ਟੂਟੀਆਂ ਆਉਂਦੀਆਂ ਨੇ ਸਰਕਾਰੀ ਜਾਂ ਸਮਰਸੀਬਲ ਲੱਗੇ ਲੋਕਾਂ ਦੇ ਘਰਾਂ ਵਿੱਚ, ਪਰ ਲੋਕਾਂ ਨੂੰ ਪਾਣੀ ਵਰਤਣ ਦੀ ਅਕਲ ਨਹੀਂ ਆਈ। ਪੰਜਾਬ ਦਾ ਪਾਣੀ ਇਸੇ ਕਰਕੇ ਬਹੁਤ ਥੱਲੇ ਜਾ ਰਿਹਾ ਇਹਨਾਂ ਮੂਰਖਾਂ ਕਰਕੇ ਕਿ ਭਾਂਡੇ ਭਰ ਜਾਂਦੇ ਹਨ ਤਾਂ ਵੀ ਪਾਣੀ ਦੀਆਂ ਟੂਟੀਆਂ ਬੰਦ ਨਹੀਂ ਕਰਦੇ। ਇਹੋ ਜਿਹੇ ਮੂਰਖ ਵੀ ਹੁੰਦੇ ਹਨ। ਸੋ ਗੁਰੂ ਜੀ ਫਰਮਾਨ ਕਰਦੇ ਹਨ ਕਿ ਕਿਸੇ ਚੀਜ਼ ਦਾ ਹੰਕਾਰ ਨਹੀਂ ਕਰਨਾ ਚਾਹੀਦਾ। ਮੈਂ ਮਾੜੀ ਮਾੜੀ ਗੱਲੇ ਛੋਟ ਪਟਾਕੇ ਵਜਾਣੇ, ਇਹ ਹੰਕਾਰ ਦੀ ਨਿਸ਼ਾਨੀ ਹੈ ਤੇ ਮੂਰਖਤਾ ਦੀ ਨਿਸ਼ਾਨੀ ਹੈ, ਵਾਤਾਵਰਨ ਨੂੰ ਖਰਾਬ ਕਰਨਾ। ਸੰਗ ਤਿਹਾਰੈ ਕਛੂ ਨ ਚਾਲੈ, ਤਾਹੇ ਕਹਾਂ ਲਪਟਾਨੋ। ਇੱਥੋਂ ਕੋਈ ਵੀ ਚੀਜ਼ ਅੰਤ ਸਮੇਂ ਤੇਰੇ ਨਾਲ ਨਹੀਂ ਜਾ ਸਕਦੀ ਬੰਦਿਆ, ਫਿਰ ਇਸ ਨਾਲ ਕਿਉਂ ਚੰਬੜਿਆ ਹੋਇਆ ਹੈ? ਉਸਤਤ ਨਿੰਦਾ ਦਉ ਪਰਹਰ, ਹਰ ਕੀਰਤ ਉਰ ਆਨੋ। ਕਿਸੇ ਦੀ ਖੁਸ਼ਾਮਦ, ਕਿਸੇ ਦੀ ਨਿੰਦਿਆ, ਇਹ ਦੋਵੇਂ ਕੰਮ ਛੱਡ ਦੇ। ਸਿਰਫ ਪਰਮਾਤਮਾ ਦੀ ਸਿਫਤ ਸਲਾਹ ਆਪਣੇ ਹਿਰਦੇ ਵਿੱਚ ਵਸਾਓ। ਜਨ ਨਾਨਕ ਸਭ ਹੀ ਮੈਂ ਪੂਰਨ, ਏਕ ਪੁਰਖ ਭਗਵਾਨੋ। ਹੇ ਦਾਸ ਨਾਨਕ, ਆਖ ਹੇ ਭਾਈ, ਸਿਰਫ ਉਹ ਭਗਵਾਨ ਪੁਰਖ ਹੀ ਸਲਾਹੁਣ ਯੋਗ ਹੈ ਜੋ ਸਭ ਜੀਵਾਂ ਵਿੱਚ ਵਿਆਪਕ ਹੈ। ਬਸੰਤ ਮਹੱਲਾ ਨੌਵਾਂ। ਪਾਪੀ ਹੀਐ ਮੈਂ ਕਾਮ ਵਸਾਏ। ਪਾਪਾਂ ਵਿੱਚ ਵਸਾਉਣ ਵਾਲੀ ਕਾਮ ਵਾਸ਼ਨਾ ਮਨੁੱਖ ਦੇ ਹਿਰਦੇ ਵਿੱਚ ਟਿਕੀ ਰਹਿੰਦੀ ਹੈ। ਮਨ ਚੰਚਲ ਯਾ ਤੇ ਗੇਹੋ ਨਾ ਜਾਏ। ਰਹਾਓ। ਇਸ ਵਾਸਤੇ ਮਨੁੱਖ ਦਾ ਚੰਚਲ ਮਨ ਕਾਬੂ ਵਿੱਚ ਨਹੀਂ ਆ ਸਕਦਾ। ਰਹਾਓ। ਜੋਗੀ ਜੰਗਮ ਅਰ ਸੰਨਿਆਸ, ਜੋਗੀ, ਜੰਗਮ ਅਤੇ ਸੰਨਿਆਸੀ ਜਿਹੜੇ ਆਪਣੇ ਵੱਲੋਂ ਮਾਇਆ ਦਾ ਤਿਆਗ ਕਰ ਗਏ ਹਨ, ਸਭ ਹੀ ਪਰ ਡਾਰੀ ਏ ਫਾਸ। ਇਹਨਾਂ ਸਭਨਾਂ ਉੱਤੇ ਹੀ ਮਾਇਆ ਨੇ ਕਾਮ ਵਾਸ਼ਨਾ ਦੀ ਇਹ ਫਾਹੀ ਸੁੱਟੀ ਹੋਈ ਹੈ। ਜਿਹ ਜਿਹ ਹਰ ਕੋ ਨਾਮ ਸੰਭਾਰ, ਜਿਸ ਜਿਸ ਮਨੁੱਖ ਨੇ ਪਰਮਾਤਮਾ ਦਾ ਨਾਮ ਆਪਣੇ ਹਿਰਦੇ ਵਿੱਚ ਵਸਾਇਆ ਹੈ, ਤੇ ਭਵ ਸਾਗਰ ਉਤਰੇ ਪਾਰ, ਉਹ ਸਾਰੇ ਸੰਸਾਰ ਸਮੁੰਦਰ ਦੇ ਵਿਕਾਰਾਂ ਤੋਂ ਪਾਰ ਲੰਘ ਜਾਂਦੇ ਹਨ। ਜਨ ਨਾਨਕ ਹਰ ਕੀ ਸਰਨਾਏ, ਹੇ ਨਾਨਕ, ਪਰਮਾਤਮਾ ਦਾ ਦਾਸ ਪਰਮਾਤਮਾ ਦੀ ਸ਼ਰਨ ਪਿਆ ਰਹਿੰਦਾ ਹੈ, ਪਰਮਾਤਮਾ ਦੇ ਦਰ ਤੇ ਉਹ ਅਰਜ਼ੋਈ ਕਰਦਾ ਰਹਿੰਦਾ ਹੈ। ਕੀ ਅਰਜ਼ੋਈ? ਦੀਜੈ ਨਾਮ ਰਹੈ ਗੁਣ ਗਾਏ, ਕਿ ਹੇ ਪ੍ਰਭੂ, ਆਪਣੇ ਦਾਸ ਨੂੰ ਆਪਣਾ ਨਾਮ ਦੇ ਤਾਂ ਕਿ ਤੇਰਾ ਦਾਸ ਤੇਰੇ ਗੁਣ ਗਾਉਂਦਾ ਰਹੇ। ਇਸ ਤਰ੍ਹਾਂ ਉਹ ਕਾਮਾਦਿਕ ਵਿਕਾਰਾਂ ਦੀ ਮਾਰ ਤੋਂ ਬਚਿਆ ਰਹਿੰਦਾ ਹੈ। ਬਸੰਤ ਮਹੱਲਾ ਨੌਵਾਂ। ਮਾਈ ਮੈਂ ਧਨ ਪਾਇਓ ਹਰ ਨਾਮ। ਹੇ ਮੇਰੀ ਮਾਂ, ਜਦੋਂ ਦਾ ਗੁਰੂ ਦੀ ਸ਼ਰਨ ਪੈ ਕੇ ਮੈਂ ਪਰਮਾਤਮਾ ਦਾ ਨਾਮ ਧਨ ਹਾਸਲ ਕੀਤਾ ਹੈ, ਮਨ ਮੇਰੋ ਧਾਵਨ ਤੇ ਛੂਟਿਓ ਘਰ ਬੈਠੋ ਬਿਸਰਾਮ। ਰਹਾਉ। ਮੇਰਾ ਮਨ ਮਾਇਆ ਦੀ ਖਾਤਰ ਦੌੜ ਭੱਜ ਕਰਨ ਤੋਂ ਬਚ ਗਿਆ ਹੈ। ਹੁਣ ਮੇਰਾ ਮਨ ਨਾਮ ਧਨ ਵਿੱਚ ਟਿਕਾਣਾ ਬਣਾ ਕੇ ਬਹਿ ਗਿਆ ਹੈ। ਰਹਾਉ। ਮਾਇਆ ਮਮਤਾ ਤਨ ਤੇ ਭਾਗੀ, ਉਪਜਿਓ ਨਿਰਮਲ ਗਿਆਨ। ਹੇ ਮੇਰੀ ਮਾਂ, ਗੁਰੂ ਦੀ ਕਿਰਪਾ ਨਾਲ ਮੇਰੇ ਅੰਦਰ ਸ਼ੁੱਧ ਸਰੂਪ ਪਰਮਾਤਮਾ ਨਾਲ ਡੂੰਘੀ ਸਾਂਝ ਬਣ ਗਈ ਹੈ, ਜਿਸ ਕਰਕੇ ਮੇਰੇ ਸਰੀਰ ਵਿੱਚੋਂ ਮਾਇਆ ਜੋੜਨ ਦੀ ਲਾਲਸਾ ਦੂਰ ਹੋ ਗਈ ਹੈ। ਲੋਭ ਮੋਹ ਇਹ ਪਰਸ ਨ ਸਾਕੈ, ਗਹੀ ਭਗਤ ਭਗਵਾਨ। ਜਦੋਂ ਤੋਂ ਮੈਂ ਭਗਵਾਨ ਦੀ ਭਗਤੀ ਹਿਰਦੇ ਵਿੱਚ ਵਸਾਈ ਹੈ, ਲੋਭ ਅਤੇ ਮੋਹ ਇਹ ਮੇਰੇ ਉੱਤੇ ਆਪਣਾ ਜ਼ੋਰ ਨਹੀਂ ਪਾ ਸਕਦੇ। ਜਨਮ ਜਨਮ ਕਾ ਸੰਸਾ ਚੂਕਾ, ਰਤਨ ਨਾਮ ਜਬ ਪਾਇਆ। ਹੇ ਮੇਰੀ ਮਾਂ, ਜਦੋਂ ਤੋਂ ਗੁਰੂ ਦੀ ਕਿਰਪਾ ਨਾਲ ਮੈਂ ਪਰਮਾਤਮਾ ਦਾ ਅਮੋਲਕ ਨਾਮ ਲੱਭਾ ਹੈ, ਮੇਰਾ ਜਨਮਾਂ ਜਨਮਾਂਤਰਾਂ ਦਾ ਸਹਿਮ ਦੂਰ ਹੋ ਗਿਆ ਹੈ। ਤ੍ਰਿਸ਼ਨਾ ਸਕਲ ਬਿਨਾਸੀ ਮਨ ਤੇ, ਨਿਜ ਸੁਖ ਮਾਹੇ ਸਮਾਇਆ। ਮੇਰੇ ਮਨ ਵਿੱਚੋਂ ਸਾਰੀ ਤ੍ਰਿਸ਼ਨਾ ਮੁੱਕ ਗਈ ਹੈ। ਹੁਣ ਮੈਂ ਉਸ ਆਨੰਦ ਵਿੱਚ ਟਿਕਿਆ ਰਹਿੰਦਾ ਹਾਂ ਜਿਹੜਾ ਸਦਾ ਮੇਰੇ ਨਾਲ ਟਿਕਿਆ ਰਹਿਣ ਵਾਲਾ ਹੈ। ਜਾ ਕੋ ਹੋਤ ਦਿਆਲ ਕਿਰਪਾ ਨਿਧ, ਸੋ ਗੋਬਿੰਦ ਗੁਣ ਗਾਵੈ।
ਹੇ ਮੇਰੀ ਮਾਂ, ਕਿਰਪਾ ਦਾ ਖਜ਼ਾਨਾ ਗੋਬਿੰਦ ਜਿਸ ਮਨੁੱਖ ਉੱਤੇ ਦਇਆਵਾਨ ਹੁੰਦਾ ਹੈ, ਉਹ ਮਨੁੱਖ ਉਸ ਦੇ ਗੁਣ ਗਾਉਂਦਾ ਰਹਿੰਦਾ ਹੈ। ਕਹੁ ਨਾਨਕ ਇਹ ਬਿਧ ਕੀ ਸੰਪੈ, ਕੋ ਗੁਰਮੁਖ ਪਾਵੈ। ਹੇ ਨਾਨਕ ਆਖ, ਹੇ ਮਾਂ, ਕੋਈ ਵਿਰਲਾ ਮਨੁੱਖ ਇਸ ਕਿਸਮ ਦਾ ਧਨ ਗੁਰੂ ਦੇ ਸਨਮੁਖ ਰਹਿ ਕੇ ਹਾਸਲ ਕਰਦਾ ਹੈ। ਬਸੰਤ ਮਹੱਲਾ ਨੌਵਾਂ। ਮਨ ਕਹਾਂ ਬਿਸਾਰਿਓ RAM ਨਾਮ। ਹੇ ਮਨ, ਤੂੰ ਪਰਮਾਤਮਾ ਦਾ ਨਾਮ ਕਿਉਂ ਭੁਲਾਈ ਬੈਠਾ ਹੈ? ਤਨ ਬਿਨਸੈ ਜਮ ਸਿਉ ਪਰੈ ਕਾਮ ਰਹਾਉ। ਜਦੋਂ ਸਰੀਰ ਨਾਸ ਹੋ ਜਾਂਦਾ ਹੈ, ਤਦੋਂ ਪਰਮਾਤਮਾ ਦੇ ਨਾਮ ਤੋਂ ਬਿਨਾਂ ਜਮਾਂ ਨਾਲ ਵਾਹ ਪੈਂਦਾ ਹੈ। ਰਹਾਉ। ਇਹੋ ਜਗ ਧੂਏ ਕਾ ਪਹਾੜ। ਹੇ ਮੇਰੇ ਮਨ, ਇਹ ਸੰਸਾਰ ਤਾਂ ਮਾਨੋ ਧੂੰਏਂ ਦਾ ਪਹਾੜ ਹੈ, ਜਿਸ ਨੂੰ ਹਵਾ ਦਾ ਇੱਕੋ ਬੁੱਲਾ ਉਡਾ ਕੇ ਲੈ ਜਾਂਦਾ ਹੈ। ਤੈ ਸਾਚਾ ਮਾਨਿਆ ਕਿਹ ਵਿਚਾਰ। ਹੇ ਮਨ, ਤੂੰ ਕੀ ਸਮਝ ਕੇ ਇਸ ਜਗਤ ਨੂੰ ਸਦਾ ਕਾਇਮ ਰਹਿਣ ਵਾਲਾ ਮੰਨੀ ਬੈਠਾ ਹੈ? ਧਨ ਦਾਰਾ ਸੰਪਤ ਗ੍ਰਹਿ। ਹੇ ਮਨ, ਚੰਗੀ ਤਰ੍ਹਾਂ ਸਮਝ ਲੈ ਕਿ ਧਨ, ਇਸਤਰੀ, ਜਾਇਦਾਦ, ਘਰ ਕਛ ਸੰਗ ਨ ਚਾਲੈ ਸਮਝ ਲੇਹ। ਧਨ, ਇਸਤਰੀ, ਜਾਇਦਾਦ, ਘਰ, ਕੋਠੀਆਂ ਵੱਡੀਆਂ ਵੱਡੀਆਂ, ਜਾਇਦਾਦਾਂ, ਕਾਰਾਂ, ਬੰਗਲੇ, ਅੱਜ ਕੱਲ੍ਹ ਜੋ ਹੈ ਮਨੁੱਖ ਬਹੁਤ ਲਾਲਚੀ ਹੋ ਗਿਆ ਇਹਨਾਂ ਚੀਜ਼ਾਂ ਵਾਸਤੇ। ਤੇ ਗੁਰੂ ਜੀ ਫਰਮਾਉਂਦੇ ਹਨ, ਇਹਨਾਂ ਵਿੱਚੋਂ ਕੋਈ ਵੀ ਚੀਜ਼ ਮੌਤ ਵੇਲੇ ਜੀਵ ਦੇ ਨਾਲ ਨਹੀਂ ਜਾਂਦੀ। ਗੁਰੂ ਪਿਆਰਿਓ, ਜਦੋਂ ਕੋਈ ਧਨੀ ਮਰਦਾ ਹੈ ਨਾ, ਜਦੋਂ ਜ਼ਮੀਨਾਂ ਜਾਇਦਾਦਾਂ ਵਾਲਾ ਮਰਦਾ ਹੈ, ਤੇ ਉਹਦੇ ਨਾਲ ਸ਼ਮਸ਼ਾਨ ਘਾਟ ਤੱਕ ਜ਼ਰੂਰ ਜਾਇਆ ਕਰੋ, ਕਿਉਂਕਿ ਵੇਖਿਆ ਕਰੋ ਵੀ 25-30 ਕਿੱਲੇ ਦਾ ਮਾਲਕ ਪਿੰਡ ਦੇ ਬਾਹਰ-ਬਾਹਰ ਕੋਠੀ, ਅੰਦਰ ਕੋਠੀ, ਫਿਰ ਦੂਜੇ ਪਾਸੇ ਕੋਠੀ। ਇਹ ਮਾਲਕ ਜਿਹੜਾ ਇੰਨੀਆਂ ਕੋਠੀਆਂ ਦਾ ਸੀ, ਇਹ ਮਰਨ ਵੇਲੇ ਕੀ ਨਾਲ ਲੈ ਕੇ ਚੱਲਿਆ, ਉਹ ਵੇਖਿਆ ਕਰੋ ਤੁਸੀਂ, ਕਿਉਂਕਿ ਅੰਤ ਵੇਲੇ ਕੁਛ ਨਹੀਂ ਨਾਲ ਜਾਂਦਾ। ਜਦੋਂ ਕੋਈ ਸ਼ਮਸ਼ਾਨ ਘਾਟ ਵੱਲ ਜਾਂਦਾ ਹੈ ਨਾ ਮਰ ਕੇ, ਧਨੀ, ਜ਼ਮੀਨਾਂ ਦਾ ਮਾਲਕ, ਕੋਠੀਆਂ ਦਾ ਮਾਲਕ, ਤੇ ਹੱਥ ਉਹਦੇ ਖਾਲੀ ਹੁੰਦੇ ਨੇ। ਇਸ ਕਰਕੇ ਨਾਮ ਦਾ ਧਨ ਜੋੜੀਏ ਜਿਹੜਾ ਸਦਾ ਸਾਡੇ ਨਾਲ ਨਿਭੇ। ਐਥੇ ਉੱਥੇ ਰਖਵਾਲਾ ਪ੍ਰਭ ਸਤਿਗੁਰ ਦੀਨ ਦਿਆਲਾ। ਫਿਰ ਉਹ ਸਤਿਗੁਰੂ ਦੀਨ ਦਿਆਲ ਹੋ ਜਾਂਦਾ ਹੈ, ਪਰਮਾਤਮਾ ਮਨ ਵਿੱਚ ਵਸ ਜਾਂਦਾ ਹੈ ਸਤਿਗੁਰ ਦੀ ਕਿਰਪਾ ਨਾਲ। ਕਛ ਸੰਗ ਨਾ ਚਾਲੈ ਸਮਝ ਲੇਹ। ਗੁਰੂ ਜੀ ਨੌਵੇਂ ਪਾਤਸ਼ਾਹ ਫਰਮਾਨ ਕਰਦੇ ਹਨ ਕਿ ਧਨ ਸੰਪਤੀਆਂ ਵਿੱਚੋਂ, ਇਹਨਾਂ ਵਿੱਚੋਂ ਕੋਈ ਵੀ ਚੀਜ਼ ਮੌਤ ਵੇਲੇ ਜੀਵ ਦੇ ਨਾਲ ਨਹੀਂ ਜਾਂਦੀ। ਇਕ ਭਗਤ ਨਰਾਇਣ ਹੋਏ ਸੰਗ।
ਸਿਰਫ ਪਰਮਾਤਮਾ ਦੀ ਭਗਤੀ ਹੀ ਮਨੁੱਖ ਦੇ ਨਾਲ ਜਾਂਦੀ ਹੈ, ਮਨੁੱਖ ਦੇ ਨਾਲ ਰਹਿੰਦੀ ਹੈ। ਕਹੁ ਨਾਨਕ ਭਜ ਤਿਹ ਏਕ ਰੰਗ। ਇਸ ਵਾਸਤੇ ਨੌਵੇਂ ਨਾਨਕ, ਨੌਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਫਰਮਾਨ ਕਰਦੇ ਹਨ, ਹੇ ਨਾਨਕ, ਸਿਰਫ ਪਰਮਾਤਮਾ ਦੇ ਪਿਆਰ ਵਿੱਚ ਟਿਕ ਕੇ ਉਸ ਦਾ ਭਜਨ ਕਰਿਆ ਕਰ, ਉਸ ਦਾ ਨਾਮ ਜਪਿਆ ਕਰ। ਜਹ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਊਹਾ ਨਾਮ ਤੇਰੇ ਸੰਗ ਸਹਾਈ। ਜਹ ਮਹਾ ਭਿਆਨ ਦੂਤ ਜਮ ਦਲੈ, ਤਹ ਕੇਵਲ ਨਾਮ ਸੰਗ ਤੇਰੈ ਚਲੈ। ਜਿੱਥੇ ਮਾਂ ਪਿਓ ਨੇ ਨਹੀਂ ਜਾਣਾ, ਜਿੱਥੇ ਜਮਦੂਤਾਂ ਨੇ ਤੈਨੂੰ ਦਲ ਦੇਣਾ ਏ, ਉੱਥੇ ਸਿਰਫ ਤੇਰੇ ਨਾਲ ਨਾਮ ਨੇ ਸਹਾਇਤਾ ਕਰਨੀ ਏ, ਤੇਰੇ ਨਾਲ ਨਾਮ ਜਪਿਆ ਜਾਣਾ ਏ। ਇਕ ਭਗਤ ਨਾਰਾਇਣ ਹੋਏ ਸੰਗ, ਕਹੁ ਨਾਨਕ ਭਜ ਤਿਹ ਏਕ ਰੰਗ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 1186 ਦੀ ਵਿਆਖਿਆ ਅਤੇ ਪਾਠ ਸਰਵਣ ਕੀਤੇ ਹਨ। ਕੱਲ੍ਹ ਨੂੰ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 1187 ਦੀ ਵਿਆਖਿਆ ਅਤੇ ਪਾਠ ਸਰਵਣ ਕਰਾਂਗੇ। ਭੁੱਲ ਚੁੱਕ ਦੀ ਖਿਮਾ ਗੁਰੂ ਸੰਗਤ ਬਖਸ਼ਣ ਯੋਗ ਹੈ ਜੀ। ਹੋਈਆਂ ਬੇਅੰਤ ਬੇਅੰਤ ਭੁੱਲਾਂ ਦੀ ਮੁਆਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।